ਜ਼ਿਲ੍ਹੇ ਦੀ DM ਸਾਹਿਬਾ ਨੇ ਆਪਣੇ ਹੀ ਦਫ਼ਤਰ ਦੇ ਅੱਗੇ ਬੈਠਦੇ ਇੱਕੀ ਸਾਲ ਦੇ ਭਿਖਾਰੀ ਦੇ ਨਾਲ ਕਰਵਾ ਲਿਆ ਵਿਆਹ। ਇੱਕ ਵਿਆਹ ਜਿਸ ਨੂੰ ਦੇਖ ਕੇ ਹਰ ਕੋਈ ਹੈਰਾਨ ਰਹਿ ਗਿਆ, ਕਿਉਂਕਿ ਇੱਕ ਡੀਐਮ ਵਰਗੀ ਉੱਚ ਪਦ ਦੀ ਅਧਿਕਾਰੀ ਜਿਸ ਦੀ ਗੱਡੀ ਦੇ ਉੱਪਰ ਲੱਗੀ ਲਾਲ ਬੱਤੀ ਦੂਰੋਂ ਹੀ ਲੋਕਾਂ ਨੂੰ ਸਾਈਡ ਤੇ ਹਟਣ ਨੂੰ ਕਹਿੰਦੀ ਹੈ। ਜੇਕਰ ਡੀਐਮ ਨੇ ਕਿਤੇ ਜਾਣਾ ਹੋਵੇ ਤਾਂ ਦੋ ਦੋ ਦਿਨ ਪਹਿਲਾਂ ਤੋਂ ਤਿਆਰੀਆਂ ਹੋਣੀਆਂ ਸ਼ੁਰੂ ਹੋ ਜਾਂਦੀਆਂ ਹਨ ਵੀ ਡੀਐਮ ਮੈਡਮ ਨੇ ਇੱਥੇ ਆਉਣਾ ਹੈ, ਸਾਰਾ ਕੁਝ ਬਿਲਕੁਲ ਸਹੀ ਹੋਣਾ ਚਾਹੀਦਾ ਹੈ। ਹਰ ਕੋਈ ਉਸ ਦੇ ਵਾਸਤੇ ਰਾਹ ਛੱਡਦਾ ਹੈ, ਜਿੱਥੋਂ ਕਿਤੋਂ ਲੰਘਦੀ ਹੈ ਲੋਕ ਸਲੂਟ ਮਾਰਦੇ ਹਨ, ਪੁਲਿਸ ਵਾਲੇ ਉਸ ਤੋਂ ਥਰ ਥਰ ਕੰਬਦੇ ਹਨ, ਜ਼ਿਲ੍ਹੇ ਦੇ ਵੱਡੇ ਤੋਂ ਵੱਡੇ ਅਧਿਕਾਰੀ ਸਾਰੇ ਉਸ ਦਾ ਹੁਕਮ ਮੰਨਦੇ ਹਨ। ਇੱਕ ਅਜਿਹੀ ਅਧਿਕਾਰੀ ਜਿਸ ਦਾ ਰੋਬ ਜਿਹੜਾ ਹੈ ਸਭ ਪਾਸੇ ਚਮਕਦਾ ਹੈ, ਉਸਨੇ ਕਿਉਂ ਕਰਵਾਇਆ ਇੱਕ ਮਾਮੂਲੀ ਜਿਹੇ ਇੱਕੀ ਸਾਲ ਦੇ ਭਿਖਾਰੀ ਦੇ ਨਾਲ ਵਿਆਹ? ਅਤੇ ਵਿਆਹ ਤਾਂ ਹੋ ਗਿਆ, ਲੇਕਿਨ ਬਾਅਦ ਦੇ ਵਿੱਚ ਜੋ ਰਾਤ ਨੂੰ ਹੋਇਆ ਹੈ ਉਹ ਸੁਣ ਕੇ ਤੁਹਾਡੇ ਵੀ ਉੱਡ ਜਾਣਗੇ ਹੋਸ਼। ਆਖਿਰਕਾਰ ਅਜਿਹਾ ਕੀ ਹੋ ਗਿਆ ਡੀਐਮ ਮੈਡਮ ਦੇ ਨਾਲ? ਹਾਂਜੀ, ਬਣੇ ਰਹੋ ਜੀ ਵੀਡੀਓ ਦੇ ਅੰਤ ਤੱਕ, ਕੱਲੀ ਕੱਲੀ ਗੱਲ ਤੋਂ ਤੁਹਾਨੂੰ ਜਾਣੂ ਕਰਾਵਾਂਗੇ। ਸਤੰਬਰ ਦੀ ਇੱਕ ਰੁੱਖੀ ਸ਼ਾਮ ਦਾ ਸਮਾਂ ਹੈ, ਮਾਨਸੂਨ ਜਾ ਚੁੱਕਿਆ ਹੈ ਅਤੇ ਹਵਾ ਦੇ ਵਿੱਚ ਇੱਕ ਅਜੀਬ ਜਿਹੀ ਖੁਸ਼ਕੀ ਦਾ ਅਹਿਸਾਸ ਹੈ। ਸੜਕਾਂ ਤੇ ਦਿਨ ਭਰ ਦੀ ਗਰਮੀ ਤੋਂ ਬਾਅਦ ਇੱਕ ਠੰਡੀ ਜਿਹੀ ਹਵਾ ਚੱਲ ਰਹੀ ਹੈ। ਸ਼ਹਿਰ ਦਾ ਸਭ ਤੋਂ ਵਿਅਸਤ ਚੌਰਾਹਾ ਟ੍ਰੈਫਿਕ ਸਿਗਨਲ ਦੇ ਲਾਲ ਹੋਣ ਕਾਰਨ ਗੱਡੀਆਂ ਦੀ ਇੱਕ ਲੰਬੀ ਕਤਾਰ ਨਾਲ ਭਰਿਆ ਹੈ। ਐਸੇ ਕਤਾਰ ਦੇ ਵਿੱਚ ਜ਼ਿਲ੍ਹੇ ਦੀ ਡਿਪਟੀ ਕਮਿਸ਼ਨਰ ਡੀਸੀ ਜੈਸਮੀਨ ਕੌਰ ਆਪਣੀ ਸਰਕਾਰੀ ਗੱਡੀ ਦੇ ਵਿੱਚ ਬੈਠੀ ਹੈ। ਗੱਡੀ ਦਾ ਏਅਰ ਕੰਡੀਸ਼ਨਰ ਬਾਹਰ ਦੀ ਗਰਮੀ ਨੂੰ ਅੰਦਰ ਆਉਣ ਤੋਂ ਰੋਕ ਰਿਹਾ ਹੈ, ਪਰ ਜੈਸਮੀਨ ਦਾ ਧਿਆਨ ਬਾਹਰ ਦੀ ਦੁਨੀਆ ਤੇ ਹੈ। ਨਾਲ ਹੀ ਡਰਾਈਵਰ ਆਖਦਾ ਹੈ, ਮੈਡਮ ਜੇਕਰ ਤੁਸੀਂ ਕਹੋ ਤਾਂ ਆਪਾਂ ਇਹ ਟ੍ਰੈਫਿਕ ਖਾਲੀ ਕਰਾ ਕੇ ਤੁਹਾਡੇ ਵਾਸਤੇ ਵੀਆਈਪੀ ਐਂਟਰੀ ਜਿਹੜੀ ਕਰ ਸਕਦੇ ਹਾਂ। ਲੇਕਿਨ ਜੈਸਮੀਨ ਨੇ ਮਨਾ ਕਰ ਦਿੱਤਾ, ਕਹਿ ਦਿੱਤਾ ਕੋਈ ਗੱਲ ਨਹੀਂ ਹੈ, ਥੋੜੇ ਕੁਝ ਸਮੇਂ ਦੇ ਵਿੱਚ ਸਾਰਾ ਕੁਝ ਸਾਫ਼ ਹੋ ਜਾਵੇਗਾ, ਆਪਾਂ ਨੂੰ ਕੋਈ ਜ਼ਿਆਦਾ ਕਾਹਲ ਵੀ ਨਹੀਂ ਹੈ, ਆਰਾਮ ਦੇ ਨਾਲ ਚੱਲਾਂਗੇ। ਉਸ ਦੀਆਂ ਤੇਜ਼ ਨਜ਼ਰਾਂ ਹਮੇਸ਼ਾ ਆਲੇ ਦੁਆਲੇ ਦੇ ਮਾਹੌਲ ਦਾ ਜਾਇਜ਼ਾ ਲੈਂਦੀਆਂ ਰਹਿੰਦੀਆਂ ਸਨ। ਇਹ ਉਸ ਦੀ ਆਦਤ ਵੀ ਸੀ ਅਤੇ ਉਸ ਦੇ ਅਹੁਦੇ ਦੀ ਜ਼ਰੂਰਤ ਵੀ, ਵੀ ਉਹ ਆਪਣੇ ਆਸ-ਪਾਸ ਦਾ ਖਿਆਲ ਰੱਖੇ, ਨਿੱਕੀ ਤੋਂ ਨਿੱਕੀ ਚੀਜ਼ ਨੂੰ ਨੋਟ ਕਰੇ, ਜੋ ਕਿ ਉਸ ਦੇ ਇੰਨੇ ਵੱਡੇ ਅਹੁਦੇ ਦੇ ਹਿਸਾਬ ਨਾਲ ਸਹੀ ਵੀ ਸੀ। ਇੱਕ ਡੀਸੀ ਹੋਣ ਦੇ ਨਾਤੇ ਉਸਨੇ ਆਪਣੇ ਜੀਵਨ ਦੇ ਵਿੱਚ ਹਜ਼ਾਰਾਂ ਚਿਹਰੇ ਅਤੇ ਉਹਨਾਂ ਦੀਆਂ ਕਹਾਣੀਆਂ ਦੇਖੀਆਂ ਸਨ, ਪਰ ਉਸ ਦਿਨ ਉਸ ਦੀ ਨਜ਼ਰ ਇੱਕ ਨੌਜਵਾਨ ਲੜਕੇ ਤੇ ਪਈ। ਉਮਰ ਸ਼ਾਇਦ ਵੀਹ ਇੱਕੀ ਸਾਲ ਦੇ ਕਰੀਬ ਹੋਵੇਗੀ। ਉਹ ਬੇਹੱਦ ਪਤਲਾ ਸੀ, ਪਰ ਉਸ ਦੀ ਸਰੀਰਕ ਬਣਤਰ ਮਜ਼ਬੂਤ ਲੱਗ ਰਹੀ ਸੀ। ਉਸਨੇ ਪਾਟੇ ਹੋਏ ਅਤੇ ਪੁਰਾਣੇ ਕੱਪੜੇ ਪਾਏ ਸਨ ਅਤੇ ਲੋਕਾਂ ਤੋਂ ਕੁਝ ਪੈਸੇ ਜਾਂ ਖਾਣਾ ਮੰਗਦਾ ਸੀ। ਇਹ ਲੜਕਾ ਸ਼ਹਿਰ ਦੇ ਵਿੱਚ ਕਈ ਥਾਵਾਂ ਤੇ ਦਿਖਾਈ ਦਿੰਦਾ, ਕਦੇ ਡੀਐਮ ਮੈਡਮ ਦੇ ਦਫ਼ਤਰ ਦੇ ਨੇੜੇ, ਕਦੇ ਗੁਰਦੁਆਰੇ ਦੇ ਬਾਹਰ ਅਤੇ ਕਦੇ-ਕਦੇ ਬੱਸ ਸਟੈਂਡ ਤੇ। ਉਹ ਹਮੇਸ਼ਾ ਅੱਖਾਂ ਦੇ ਵਿੱਚ ਅੱਖਾਂ ਪਾ ਕੇ ਗੱਲ ਕਰਨ ਤੋਂ ਬਚਦਾ ਸੀ ਅਤੇ ਉਸ ਦੇ ਚਿਹਰੇ ਤੇ ਇੱਕ ਗਮਛਾ ਬੰਨ੍ਹਿਆ ਸੀ। ਜੇ ਕੋਈ ਉਸ ਨੂੰ ਪੈਸੇ ਦੇਣ ਤੋਂ ਮਨਾ ਕਰਦਾ ਤਾਂ ਉਹ ਬਿਲਕੁਲ ਬਹਿਸ ਨਹੀਂ ਕਰਦਾ ਸੀ, ਨਾ ਹੀ ਮਿੰਨਤਾਂ ਕੱਢਦਾ, ਦੁਬਾਰਾ ਹੱਥ ਨਹੀਂ ਫੈਲਾਉਂਦਾ ਸੀ, ਬਸ ਚੁੱਪਚਾਪ ਸਿਰ ਝੁਕਾ ਕੇ ਅੱਗੇ ਵਧ ਜਾਂਦਾ। ਉਸ ਦੇ ਹਾਵ ਭਾਵ ਦੇ ਵਿੱਚ ਇੱਕ ਅਜੀਬ ਜਿਹੀ ਝਿਜਕ, ਅਤੇ ਸ਼ਰਮਿੰਦਗੀ ਸੀ। ਉਸ ਨੂੰ ਦੇਖ ਕੇ ਸਾਫ਼ ਲੱਗ ਰਿਹਾ ਸੀ ਵੀ ਇਹ ਲੜਕਾ ਪੇਸ਼ੇਵਰ ਭਿਖਾਰੀ ਨਹੀਂ ਹੈ, ਜਾਂ ਤਾਂ ਉਸ ਨੂੰ ਭੀਖ ਮੰਗਣ ਦਾ ਕੋਈ ਵੀ ਤਜਰਬਾ ਨਹੀਂ ਹੈ, ਜਾਂ ਫਿਰ ਕੋਈ ਵੱਡੀ ਮਜਬੂਰੀ ਉਸ ਨੂੰ ਇਸ ਤਪਦੀ ਸੜਕ ਤੇ ਲੈ ਆਈ। ਜੈਸਮੀਨ ਇੱਕ ਤਜਰਬੇਕਾਰ ਅਤੇ ਸਮਝਦਾਰ ਅਫਸਰ ਸੀ। ਇਸ ਲੜਕੇ ਦੀਆਂ ਅੱਖਾਂ ਦੇ ਵਿੱਚ ਉਸ ਨੂੰ ਲਾਚਾਰੀ ਤਾਂ ਦਿਖੀ, ਪਰ ਨਾਲ ਹੀ ਇੱਕ ਤਰ੍ਹਾਂ ਦੀ ਖੁਦਦਾਰੀ ਵੀ ਸੀ ਜੋ ਭੀਖ ਮੰਗਣ ਵਾਲਿਆਂ ਦੇ ਵਿੱਚ ਘੱਟ ਹੀ ਦਿਖਾਈ ਦਿੰਦੀ ਹੈ। ਇਹ ਵਿਰੋਧਾਭਾਸ ਜੈਸਮੀਨ ਦੇ ਮਨ ਵਿੱਚ ਇੱਕ ਸਵਾਲ ਬਣ ਕੇ ਬੈਠ ਗਿਆ, ਆਖਿਰਕਾਰ ਇਸ ਲੜਕੇ ਦੀ ਕਹਾਣੀ ਕੀ ਹੈ? ਜੈਸਮੀਨ ਕਈ ਦਿਨਾਂ ਤੋਂ ਇਸ ਨੌਜਵਾਨ ਨੂੰ ਦੇਖ ਰਹੀ ਸੀ। ਉਸ ਦੀ ਚੁੱਪ ਅਤੇ ਰਹੱਸਮਈ ਦਿੱਖ ਨੇ ਜੈਸਮੀਨ ਨੂੰ ਬਹੁਤ ਪ੍ਰਭਾਵਿਤ ਕੀਤਾ, ਜਿਵੇਂ ਉਸ ਦੀਆਂ ਅੱਖਾਂ ਵਿੱਚ ਕੋਈ ਡੂੰਘਾ ਰਾਜ਼ ਲੁਕਿਆ ਹੋਵੇ ਜੋ ਸਿਰਫ ਇੱਕ ਸਮਝਦਾਰ ਦਿਲ ਹੀ ਪਛਾਣ ਸਕਦਾ ਹੈ। ਉਸਨੇ ਆਪਣੇ ਡਰਾਈਵਰ ਨੂੰ ਗੱਡੀ ਸਾਈਡ ਤੇ ਲਗਾਉਣ ਦਾ ਨਿਰਦੇਸ਼ ਦਿੱਤਾ ਅਤੇ ਖੁਦ ਉਸ ਲੜਕੇ ਦਾ ਪਿੱਛਾ ਕਰਨ ਲੱਗੀ। ਉਸਨੇ ਆਪਣਾ ਦੁਪੱਟਾ ਸਿਰ ਤੇ ਚੰਗੀ ਤਰ੍ਹਾਂ ਲਪੇਟ ਲਿਆ ਤਾਂ ਕੋਈ ਉਸ ਨੂੰ ਪਛਾਣੇ ਨਾ। ਲੜਕਾ ਅੱਗੇ ਵਧਦਾ ਰਿਹਾ। ਕੁਝ ਦੇਰ ਬਾਅਦ ਉਸਨੇ ਇੱਕ ਮਹਿੰਗੀ ਕਾਰ ਦੇ ਕੋਲ ਜਾ ਕੇ ਹੱਥ ਫੈਲਾਇਆ। ਕਾਰ ਦੇ ਵਿੱਚ ਬੈਠਾ ਇੱਕ ਅਮੀਰ ਆਦਮੀ ਸ਼ੀਸ਼ਾ ਹੇਠਾਂ ਕਰਕੇ ਉਸ ਤੇ ਚੀਕਿਆ, "ਓਏ ਹੱਟਾ ਕੱਟਾ ਏਂ, ਸ਼ਰਮ ਨਹੀਂ ਆਉਂਦੀ ਤੈਨੂੰ ਭੀਖ ਮੰਗਦਿਆਂ ਨੂੰ? ਉਹ ਜਾ ਕੋਈ ਕੰਮ ਧੰਦਾ ਕਰ ਲੈ, ਕੋਈ ਦਿਹਾੜੀ ਮਜ਼ਦੂਰੀ ਕਰ ਲੈ। ਆ ਕਿਵੇਂ ਤੇਰੇ ਚੰਗੇ ਹੱਥ ਪੈਰ ਹਨ, ਫਿਰ ਵੀ ਭੀਖ ਮੰਗਦਾ ਹੈ, ਸ਼ਰਮ ਤਾਂ ਨਹੀਂ ਆਉਂਦੀ ਤੈਨੂੰ?" ਇਹ ਸ਼ਬਦ ਕਿਸੇ ਤੀਰ ਦੀ ਤਰ੍ਹਾਂ ਮੁੰਡੇ ਦੇ ਸੀਨੇ ਵਿੱਚ ਲੱਗੇ। ਉਸ ਦੀਆਂ ਅੱਖਾਂ ਦੇ ਵਿੱਚ ਹੰਝੂ ਛਲਕੇ। ਉਸਨੇ ਕੁਝ ਨਹੀਂ ਕਿਹਾ, ਬਸ ਮੁੜਿਆ ਅਤੇ ਤੇਜ਼ੀ ਨਾਲ ਅੱਗੇ ਚੱਲਣ ਲੱਗਾ। ਜੈਸਮੀਨ ਪਿੱਛੇ ਖੜੀ ਇਹ ਸਾਰਾ ਕੁਝ ਦੇਖ ਰਹੀ ਸੀ। ਉਸ ਦਾ ਦਿਲ ਉਸ ਮੁੰਡੇ ਲਈ ਪਸੀਜ ਗਿਆ। ਇੱਕ ਪਲ ਲਈ ਉਸ ਨੂੰ ਲੱਗਿਆ, ਗਰੀਬੀ ਬੰਦੇ ਦੀ ਲਾਚਾਰੀ ਤਾਂ ਬਣ ਜਾਂਦੀ ਹੈ, ਪਰ ਉਸ ਦੀ ਖੁਦਦਾਰੀ ਨੂੰ ਖੋ ਨਹੀਂ ਸਕਦੇ। ਕੁਝ ਦੇਰ ਹੋਰ ਚੱਲਣ ਤੋਂ ਬਾਅਦ ਉਹ ਮੁੰਡੇ ਨੇ ਇੱਕ ਛੋਟੀ ਜਿਹੀ ਕਰਿਆਨੇ ਦੀ ਦੁਕਾਨ ਤੋਂ ਥੋੜਾ ਜਿਹਾ ਆਟਾ ਖਰੀਦਿਆ। ਉਸ ਦੇ ਕੋਲ ਸ਼ਾਇਦ ਇੰਨੇ ਕੁ ਪੈਸੇ ਸਨ, ਅਤੇ ਫਿਰ ਉਹ ਇੱਕ ਗਲੀ ਦੇ ਵਿੱਚ ਮੁੜ ਗਿਆ ਅਤੇ ਆਪਣੇ ਘਰ ਵੱਲ ਚੱਲ ਪਿਆ। ਜੈਸਮੀਨ ਵੀ ਖਾਮੋਸ਼ੀ ਦੇ ਨਾਲ ਉਸ ਦੇ ਪਿੱਛੇ ਪਿੱਛੇ ਚੱਲਦੀ ਜਾ ਰਹੀ ਸੀ। ਉਹ ਦੇਖਣਾ ਚਾਹੁੰਦੀ ਸੀ ਵੀ ਇਹ ਰਹੱਸਮਈ ਮੁੰਡਾ ਰਹਿੰਦਾ ਕਿੱਥੇ ਹੈ। ਉਹ ਮੁੰਡਾ ਇੱਕ ਪੁਰਾਣੀ ਪਰ ਸਾਫ਼ ਸੁਥਰੀ ਕਲੋਨੀ ਦੇ ਵਿੱਚ ਇੱਕ ਘਰ ਦੇ ਅੰਦਰ ਚਲਾ ਗਿਆ। ਜੈਸਮੀਨ ਇਹ ਦੇਖ ਕੇ ਬੜੀ ਹੈਰਾਨ ਸੀ। ਉਹ ਘਰ ਕਿਸੇ ਭਿਖਾਰੀ ਦਾ ਨਹੀਂ ਲੱਗ ਰਿਹਾ ਸੀ। ਦੋ ਮੰਜ਼ਿਲਾ ਪੁਰਾਣਾ ਜ਼ਰੂਰ ਸੀ, ਪਰ ਚੰਗੀ ਤਰ੍ਹਾਂ ਬਣਿਆ ਸੀ। ਬਾਹਰ ਇੱਕ ਛੋਟਾ ਜਿਹਾ ਬਗੀਚਾ ਵੀ ਸੀ ਜਿਸ ਵਿੱਚ ਕੁਝ ਪੌਦੇ ਲੱਗੇ ਸਨ। ਇਹ ਭਲਾ ਕਿਵੇਂ ਹੋ ਸਕਦਾ ਹੈ, ਇੱਕ ਲੜਕਾ ਜੋ ਦਿਨ ਵਿੱਚ ਭੀਖ ਮੰਗਦਾ ਹੈ, ਉਹ ਇੰਨੇ ਚੰਗੇ ਘਰ ਦੇ ਵਿੱਚ ਕਿਵੇਂ ਰਹਿ ਸਕਦਾ ਹੈ? ਜੈਸਮੀਨ ਦੇ ਦਿਮਾਗ ਦੇ ਵਿੱਚ ਸਵਾਲਾਂ ਦਾ ਤੂਫਾਨ ਉੱਠਿਆ। ਉਸਨੇ ਸੋਚਿਆ, ਦਾਲ ਦੇ ਵਿੱਚ ਕੁਝ ਕਾਲਾ ਹੈ, ਇੱਥੇ ਸਾਰਾ ਕੁਝ ਮੈਨੂੰ ਸਹੀ ਨਹੀਂ ਲੱਗ ਰਿਹਾ। ਉਸ ਰਾਤ ਜੈਸਮੀਨ ਸੌ ਨਹੀਂ ਪਾਈ। ਉਸ ਦੀਆਂ ਅੱਖਾਂ ਦੇ ਸਾਹਮਣੇ ਵਾਰ-ਵਾਰ ਉਸੇ ਲੜਕੀ ਦਾ ਚਿਹਰਾ ਘੁੰਮ ਰਿਹਾ ਸੀ, ਉਸ ਦੀਆਂ ਝੁਕੀਆਂ ਹੋਈਆਂ ਨਜ਼ਰਾਂ, ਉਸ ਦੇ ਹੰਝੂ ਅਤੇ ਫਿਰ ਉਹ ਸੁੰਦਰ ਘਰ। ਇੱਕ ਡੀਐਮ ਦੇ ਤੌਰ ਤੇ ਉਸਨੇ ਕਈ ਗੁੰਝਲਦਾਰ ਮਾਮਲੇ ਸੁਲਝਾਏ ਸਨ, ਪਰ ਇਸ ਲੜਕੇ ਦੀ ਕਹਾਣੀ ਕਿਸੇ ਅਣਸੁਲਝੀ ਪਹੇਲੀ ਦੇ ਵਾਂਗ ਉਸ ਦੇ ਜ਼ਿਹਨ ਦੇ ਵਿੱਚ ਅਟਕ ਗਈ। ਉਸਨੇ ਇੱਕ ਫੈਸਲਾ ਕੀਤਾ, ਇੱਕ ਅਜਿਹਾ ਫੈਸਲਾ ਜੋ ਉਸ ਦੀ ਜ਼ਿੰਮੇਵਾਰੀ ਤੋਂ ਜ਼ਿਆਦਾ ਉਸ ਦੀ ਅੰਦਰ ਦੀ ਇਨਸਾਨੀਅਤ ਨਾਲ ਜੁੜਿਆ ਸੀ। ਅਗਲੀ ਹੀ ਸਵੇਰ ਉਸਨੇ ਆਪਣੇ ਮਹਿੰਗੇ ਸੂਟ ਅਤੇ ਪਛਾਣ ਨੂੰ ਅਲਮਾਰੀ ਦੇ ਵਿੱਚ ਬੰਦ ਕੀਤਾ।
ਅਤੇ ਇੱਕ ਅਜਿਹਾ ਰੂਪ ਧਾਰਨ ਕਰਨ ਦਾ ਨਿਸ਼ਚਾ ਕੀਤਾ ਜੋ ਉਸ ਨੂੰ ਉਸ ਲੜਕੇ ਦੀ ਦੁਨੀਆ ਦੇ ਦਰਵਾਜ਼ੇ ਤੱਕ ਲੈ ਜਾ ਸਕੇ। ਅਗਲੀ ਸਵੇਰੇ ਸ਼ਹਿਰ ਅਜੇ ਪੂਰੀ ਤਰ੍ਹਾਂ ਜਾਗਿਆ ਵੀ ਨਹੀਂ ਸੀ। ਡੀਐਮ ਸਾਹਿਬਾ ਜੈਸਮੀਨ ਆਪਣੇ ਆਲੀਸ਼ਾਨ ਬੰਗਲੇ ਦੇ ਕਮਰੇ ਵਿੱਚ ਖੜੀ ਸੀ। ਅੱਜ ਉਸਨੇ ਆਪਣੀ ਰੇਸ਼ਮੀ ਪੋਸ਼ਾਕ ਦੀ ਜਗ੍ਹਾ ਇੱਕ ਪੁਰਾਣੀ ਫਟੀ ਹੋਈ ਸਲਵਾਰ ਕਮੀਜ਼ ਪਹਿਨੀ, ਵਾਲਾਂ ਨੂੰ ਖਿਲਾਰ ਕੇ ਇੱਕ ਮੈਲਾ ਜਿਹਾ ਦੁਪੱਟਾ ਓੜ੍ਹ ਲਿਆ ਅਤੇ ਚਿਹਰੇ ਤੇ ਹਲਕੀ ਜਿਹੀ ਧੂੜ ਮਲ ਲਈ। ਸ਼ੀਸ਼ੇ ਦੇ ਵਿੱਚ ਖੁਦ ਨੂੰ ਦੇਖ ਕੇ ਉਸ ਨੂੰ ਇੱਕ ਪਲ ਯਕੀਨ ਨਹੀਂ ਹੋਇਆ, ਉਹ ਜ਼ਿਲ੍ਹੇ ਦੀ ਸਭ ਤੋਂ ਤਾਕਤਵਰ ਔਰਤ ਨਹੀਂ, ਬਲਕਿ ਇੱਕ ਲਾਚਾਰ ਬੇਬਸ ਭਿਖਾਰਨ ਲੱਗ ਰਹੀ ਸੀ। ਉਸਨੇ ਆਪਣੀ ਸਰਕਾਰੀ ਗੱਡੀ ਅਤੇ ਸੁਰੱਖਿਆ ਕਰਮਚਾਰੀ ਨੂੰ ਪਿੱਛੇ ਛੱਡ ਦਿੱਤਾ ਅਤੇ ਇੱਕ ਆਟੋ ਰਿਕਸ਼ਾ ਲੈ ਕੇ ਉਸ ਲੜਕੇ, ਜਿਸ ਦਾ ਨਾਮ ਅਮਰ ਸੀ, ਉਸ ਦੇ ਘਰ ਵੱਲ ਚੱਲ ਪਈ। ਜਦੋਂ ਉਹ ਉਸ ਗਲੀ ਦੇ ਵਿੱਚ ਪਹੁੰਚੀ ਨਾ, ਤਾਂ ਉਸ ਦਾ ਦਿਲ ਜ਼ੋਰ-ਜ਼ੋਰ ਦੇ ਨਾਲ ਧੜਕ ਰਿਹਾ ਸੀ ਕਿ ਉਸ ਦਾ ਇਹ ਪਲਾਨ ਕੰਮ ਕਰੇਗਾ, ਕਿ ਉਸ ਲੜਕੇ ਦਾ ਰਾਜ਼ ਜਾਣ ਪਾਵੇਗੀ। ਉਸਨੇ ਘਰ ਦਾ ਦਰਵਾਜ਼ਾ ਖੜਕਾਇਆ, ਅੰਦਰੋਂ ਕੋਈ ਆਵਾਜ਼ ਨਹੀਂ ਆਈ। ਉਸਨੇ ਦੁਬਾਰਾ ਹਿੰਮਤ ਕਰਕੇ ਦਰਵਾਜ਼ਾ ਖੜਕਾਇਆ। ਕੁਝ ਦੇਰ ਬਾਅਦ ਦਰਵਾਜ਼ਾ ਖੁੱਲਿਆ ਅਤੇ ਸਾਹਮਣੇ ਉਹੀ ਮੁੰਡਾ ਅਮਰ ਖੜਾ ਸੀ। ਉਸਨੇ ਜੈਸਮੀਨ ਨੂੰ ਉੱਪਰ ਤੋਂ ਹੇਠਾਂ ਤੱਕ ਦੇਖਿਆ ਅਤੇ ਰੁੱਖੇਪਨ ਨਾਲ ਪੁੱਛਿਆ, ਉਹ ਕੌਣ ਹੈ ਤੂੰ, ਕੀ ਚਾਹੀਦਾ ਹੈ? ਜੈਸਮੀਨ ਨੇ ਆਪਣੀ ਆਵਾਜ਼ ਵਿੱਚ ਪੂਰੀ ਲਾਚਾਰੀ ਭਰਦੇ ਹੋਏ ਕਿਹਾ, ਮੈਂ ਤਿੰਨ ਦਿਨਾਂ ਤੋਂ ਭੁੱਖੀ ਹਾਂ, ਕਿਸੇ ਨੇ ਇੱਕ ਨਿਵਾਲਾ ਤੱਕ ਨਹੀਂ ਦਿੱਤਾ, ਰੱਬ ਦੇ ਨਾਮ ਤੇ ਕੁਝ ਖਾਣ ਨੂੰ ਦੇ ਦੇ। ਅਮਰ ਨੇ ਉਸ ਨੂੰ ਸ਼ੱਕ ਦੀਆਂ ਨਜ਼ਰਾਂ ਨਾਲ ਦੇਖਿਆ, ਪਰ ਜਦੋਂ ਉਸ ਦੀ ਨਜ਼ਰ ਜੈਸਮੀਨ ਦੀਆਂ ਅੱਖਾਂ ਤੇ ਪਈ ਤਾਂ ਉਸ ਨੂੰ ਉਹਨਾਂ ਵਿੱਚ ਸੱਚੀ ਬੇਬਸੀ ਦਿਖਾਈ ਦਿੱਤੀ। ਸ਼ਾਇਦ ਉਹ ਉਸ ਦੀ ਹਾਲਾਤ ਨੂੰ ਸਮਝ ਸਕਦਾ ਸੀ, ਕਿਉਂਕਿ ਉਹ ਖੁਦ ਵੀ ਐਸੇ ਤਰ੍ਹਾਂ ਦੀਆਂ ਮੁਸ਼ਕਲਾਂ ਵਿੱਚੋਂ ਗੁਜ਼ਰ ਚੁੱਕਿਆ ਸੀ। ਅਮਰ ਕੋਲ ਵੀ ਘਰ ਦੇ ਵਿੱਚ ਕੁਝ ਖਾਸ ਨਹੀਂ ਸੀ, ਫਿਰ ਵੀ ਉਸ ਦਾ ਦਿਲ ਪਸੀਜ ਗਿਆ। ਉਸਨੇ ਕਿਹਾ, ਆਓ, ਕੋਈ ਗੱਲ ਨਹੀਂ, ਅੰਦਰ ਆ ਜਾਓ। ਜੈਸਮੀਨ ਘਰ ਦੇ ਅੰਦਰ ਦਾਖਲ ਹੋਈ। ਘਰ ਅੰਦਰੋਂ ਵੀ ਓਨਾ ਹੀ ਸਾਫ਼ ਸੁਥਰਾ ਸੀ ਜਿੰਨਾ ਬਾਹਰੋਂ ਲੱਗ ਰਿਹਾ ਸੀ। ਅਮਰ ਉਸ ਨੂੰ ਰਸੋਈ ਦੇ ਵਿੱਚ ਲੈ ਗਿਆ ਅਤੇ ਇੱਕ ਪਲੇਟ ਦੇ ਵਿੱਚ ਦੋ ਸੁੱਕੀਆਂ ਰੋਟੀਆਂ ਅਤੇ ਥੋੜੀ ਜਿਹੀ ਨਮਕ ਮਿਰਚ ਦੀ ਚਟਨੀ ਰੱਖ ਕੇ ਦਿੱਤੀ। ਜੈਸਮੀਨ ਨੇ ਇੱਕ ਟੁਕੜਾ ਤੋੜਿਆ। ਰੋਟੀ ਬੇਹੱਦ ਸਖਤ ਅਤੇ ਬੇਸਵਾਦ ਸੀ, ਪਰ ਉਸਨੇ ਸੋਚਿਆ ਵੀ ਜੇਕਰ ਉਹ ਨਹੀਂ ਖਾਵੇਗੀ ਤਾਂ ਅਮਰ ਨੂੰ ਸ਼ੱਕ ਹੋ ਸਕਦਾ ਹੈ। ਉਸਨੇ ਬੜੀ ਮੁਸ਼ਕਲ ਦੇ ਨਾਲ ਇੱਕ ਰੋਟੀ ਖਤਮ ਕੀਤੀ। ਰੋਟੀ ਖਾਂਦੇ ਖਾਂਦੇ ਉਸ ਦੀ ਨਜ਼ਰ ਕਮਰੇ ਦੇ ਕੋਨੇ ਤੇ ਪਈ। ਉੱਥੇ ਮੋਟੀਆਂ-ਮੋਟੀਆਂ ਕਿਤਾਬਾਂ ਦਾ ਇੱਕ ਬੜਾ ਵੱਡਾ ਢੇਰ ਲੱਗਿਆ ਸੀ। ਇਤਿਹਾਸ, ਰਾਜਨੀਤੀ, ਵਿਗਿਆਨ, ਕਾਨੂੰਨ, ਨਾ ਜਾਣੇ ਕਿਹੜੀਆਂ-ਕਿਹੜੀਆਂ ਕਿਤਾਬਾਂ। ਇਹ ਦੇਖ ਕੇ ਜੈਸਮੀਨ ਦੀ ਹੈਰਾਨੀ ਹੋਰ ਵੀ ਵੱਧ ਗਈ। ਇੱਕ ਭਿਖਾਰੀ ਦਾ ਇਹਨਾਂ ਕਿਤਾਬਾਂ ਨਾਲ ਭਲਾ ਕੀ ਵਾਸਤਾ? ਉਸਨੇ ਹਿੰਮਤ ਕਰਕੇ ਪੁੱਛਿਆ ਕਿ ਤੁਹਾਡੇ ਮਾਂ-ਬਾਪ ਨਹੀਂ ਹਨ? ਤੁਸੀਂ ਇਸ ਘਰ ਦੇ ਵਿੱਚ ਇਕੱਲੇ ਰਹਿੰਦੇ ਹੋ? ਇਹ ਸੁਣ ਕੇ ਅਮਰ ਦਾ ਚਿਹਰਾ ਉਤਰ ਗਿਆ। ਉਸ ਦੀਆਂ ਅੱਖਾਂ ਦੇ ਵਿੱਚ ਫਿਰ ਤੋਂ ਉਹੀ ਦਰਦ ਅਤੇ ਹੰਝੂ ਤੈਰਨ ਲੱਗੇ। ਉਹ ਖਾਮੋਸ਼ ਰਿਹਾ ਅਤੇ ਕੁਝ ਨਹੀਂ ਬੋਲਿਆ। ਜੈਸਮੀਨ ਨੇ ਕਿਤਾਬਾਂ ਵੱਲ ਇਸ਼ਾਰਾ ਕਰਦੇ ਹੋਏ ਪੁੱਛਿਆ, ਇਹ ਕਿਤਾਬਾਂ ਭਲਾ ਕਿਸ ਦੀਆਂ ਹਨ? ਅਮਰ ਫਿਰ ਵੀ ਚੁੱਪ ਰਿਹਾ। ਕੁਝ ਦੇਰ ਬਾਅਦ ਉਸਨੇ ਕਿਹਾ, ਤੁਸੀਂ ਰੋਟੀ ਖਾ ਲਈ ਹੈ, ਹੁਣ ਤੁਸੀਂ ਜਾਓ ਅਤੇ ਮੈਨੂੰ ਮੇਰੇ ਹਾਲ ਤੇ ਛੱਡ ਦਿਓ। ਪਰ ਜੈਸਮੀਨ ਦੇ ਮਨ ਦੇ ਵਿੱਚ ਉੱਠ ਰਹੇ ਸਵਾਲਾਂ ਦਾ ਤੂਫਾਨ ਸ਼ਾਂਤ ਹੋਣ ਦਾ ਨਾਮ ਨਹੀਂ ਲੈ ਰਿਹਾ ਸੀ। ਉਸਨੇ ਜਾਣ ਦੀ ਬਜਾਏ ਇੱਕ ਹੋਰ ਕੋਸ਼ਿਸ਼ ਕੀਤੀ, ਪਰ ਅਮਰ ਨੇ ਫਿਰ ਕਿਹਾ, ਮੇਰੇ ਕੋਲ ਤੁਹਾਨੂੰ ਦੇਣ ਲਈ ਕੁਝ ਵੀ ਨਹੀਂ ਹੈ, ਹੁਣ ਤੁਸੀਂ ਜਾਓ, ਮੈਨੂੰ ਕੰਮ ਤੇ ਜਾਣਾ ਹੈ। ਜੈਸਮੀਨ ਨੇ ਹੈਰਾਨੀ ਨਾਲ ਪੁੱਛਿਆ, ਕਿਹੋ ਜਿਹਾ ਕੰਮ? ਅਮਰ ਨੇ ਬੇਮਨ ਨਾਲ ਜਵਾਬ ਦਿੱਤਾ, ਮੈਂ ਇੱਟ ਭੱਠੇ ਤੇ ਕੰਮ ਕਰਦਾ ਹਾਂ, ਉੱਥੋਂ ਜੋ ਪੈਸੇ ਆਉਂਦੇ ਹਨ ਮੈਂ ਉਹਨਾਂ ਪੈਸਿਆਂ ਦਾ। ਕਹਿੰਦੇ ਕਹਿੰਦੇ ਅਮਰ ਰੁਕ ਗਿਆ। ਉਸ ਨੂੰ ਸ਼ਾਇਦ ਅਹਿਸਾਸ ਹੋਇਆ ਕਿ ਉਹ ਇੱਕ ਅਜਨਬੀ ਨਾਲ ਬਹੁਤ ਜ਼ਿਆਦਾ ਗੱਲ ਕਰ ਰਿਹਾ ਹੈ। ਉਸਨੇ ਕਿਹਾ, ਤੁਸੀਂ ਇਹ ਸਭ ਕਿਉਂ ਪੁੱਛ ਰਹੇ ਹੋ? ਜੈਸਮੀਨ ਨੇ ਰੋਣ ਦੀ ਐਕਟਿੰਗ ਕਰਦੇ ਹੋਏ ਕਿਹਾ, ਮੇਰਾ ਇਸ ਦੁਨੀਆ ਵਿੱਚ ਕੋਈ ਨਹੀਂ ਹੈ, ਇਹ ਦੁਨੀਆ ਬੜੀ ਜ਼ਾਲਮ ਹੈ, ਮੇਰੇ ਕੋਲ ਦੋ ਹੀ ਰਸਤੇ ਹਨ, ਜਾਂ ਤਾਂ ਮੈਂ ਕੋਈ ਗਲਤ ਕੰਮ ਕਰਾਂ ਜਾਂ ਮਿਹਨਤ ਦੀ ਰੋਟੀ ਖਾਵਾਂ। ਤੁਸੀਂ ਮੈਨੂੰ ਵੀ ਆਪਣੇ ਨਾਲ ਲੈ ਚੱਲੋ, ਮੈਂ ਵੀ ਮਿਹਨਤ ਕਰਕੇ ਪੈਸੇ ਕਮਾਵਾਂਗੀ ਅਤੇ ਇੱਜ਼ਤ ਦੀ ਰੋਟੀ ਖਾਵਾਂਗੀ। ਭਲਾ ਸੁੱਕੀਆਂ ਹੋਣਗੀਆਂ, ਲੇਕਿਨ ਘੱਟੋ ਘੱਟ ਉਹਨਾਂ ਦੇ ਵਿੱਚ ਬਦਨਾਮੀ ਤਾਂ ਨਹੀਂ ਹੋਣੀ। ਅਮਰ ਦਿਲ ਦਾ ਬੜਾ ਚੰਗਾ ਲੜਕਾ ਸੀ। ਉਸ ਨੂੰ ਬੇਬਸ ਔਰਤ ਤੇ ਤਰਸ ਆ ਗਿਆ। ਕੁਝ ਦੇਰ ਸੋਚਣ ਤੋਂ ਬਾਅਦ ਉਸਨੇ ਕਿਹਾ, ਠੀਕ ਹੈ, ਤੁਸੀਂ ਮੇਰੇ ਨਾਲ ਚੱਲ ਸਕਦੇ ਹੋ। ਜੈਸਮੀਨ ਮਨ ਹੀ ਮਨ ਮੁਸਕਰਾਈ। ਉਸ ਦਾ ਪਲਾਨ ਕੰਮ ਕਰ ਗਿਆ। ਹੁਣ ਉਹ ਅਮਰ ਦੇ ਨਾਲ ਰਹਿ ਕੇ ਉਸ ਦੇ ਬਾਰੇ ਸਭ ਕੁਝ ਜਾਣ ਸਕਦੀ ਸੀ। ਦੋਵੇਂ ਪੈਦਲ ਹੀ ਇੱਟ ਭੱਠੇ ਵੱਲ ਚੱਲ ਪਏ। ਉੱਥੇ ਪਹੁੰਚ ਕੇ ਜੈਸਮੀਨ ਨੇ ਦੇਖਿਆ ਵੀ ਕੰਮ ਕਿੰਨਾ ਔਖਾ ਹੈ। ਤਪਦੀ ਧੁੱਪ ਦੇ ਵਿੱਚ ਇੱਟਾਂ ਸੁੱਕਣਾ, ਮਿੱਟੀ ਗੁੰਨਣਾ। ਅਮਰ ਨੇ ਉਸ ਨੂੰ ਹਲਕਾ ਫੁਲਕਾ ਕੰਮ ਦਿੱਤਾ ਅਤੇ ਜ਼ਿਆਦਾਤਰ ਭਾਰੀ ਕੰਮ ਖੁਦ ਕਰਦਾ ਸੀ। ਉਹ ਵਾਰ-ਵਾਰ ਜੈਸਮੀਨ ਨੂੰ ਆਰਾਮ ਕਰਨ ਲਈ ਵੀ ਕਹਿੰਦਾ ਸੀ। ਜੈਸਮੀਨ ਸਮਝ ਗਈ ਕਿ ਅਮਰ ਬਾਹਰੋਂ ਜਿੰਨਾ ਸਖਤ ਹੈ, ਅੰਦਰੋਂ ਓਨਾ ਹੀ ਨਰਮ ਦਿਲ ਹੈ। ਸ਼ਾਮ ਨੂੰ ਜਦੋਂ ਮਾਲਕ ਨੇ ਦੋਹਾਂ ਨੂੰ ਉਹਨਾਂ ਦੀ ਦਿਹਾੜੀ ਦੇ ਪੈਸੇ ਦਿੱਤੇ ਤਾਂ ਅਮਰ ਨੇ ਕਿਹਾ, ਹੁਣ ਤੁਸੀਂ ਜਾਓ, ਮੈਨੂੰ ਕਿਤੇ ਕੰਮ ਤੇ ਜਾਣਾ ਹੈ। ਜੈਸਮੀਨ ਫਿਰ ਤੋਂ ਰੋਣ ਦਾ ਨਾਟਕ ਕਰਨ ਲੱਗੀ। ਉਹ ਜਾਣਨਾ ਚਾਹੁੰਦੀ ਸੀ ਅਜਿਹਾ ਕਿਹੜਾ ਕੰਮ ਹੈ ਜੋ ਕਿ ਉਹ ਲੁਕਾ ਰਿਹਾ ਹੈ। ਉਸਨੇ ਸੋਚਿਆ ਸ਼ਾਇਦ ਉਹਨੇ ਭੀਖ ਮੰਗਣ ਜਾਵੇਗਾ। ਉਸਨੇ ਰੋਂਦੇ ਰੋਂਦੇ ਕਿਹਾ, ਮੈਂ ਕਿੱਥੇ ਜਾਵਾਂਗੀ, ਮੇਰਾ ਕੋਈ ਘਰ ਨਹੀਂ ਹੈ। ਤੁਸੀਂ ਚਾਹੋ ਤਾਂ ਮੇਰੀ ਦਿਹਾੜੀ ਦੇ ਪੈਸੇ ਕਿਰਾਏ ਦੇ ਤੌਰ ਤੇ ਰੱਖ ਲਵੋ, ਬਸ ਮੈਨੂੰ ਰਹਿਣ ਲਈ ਇੱਕ ਛੱਤ ਦੇ ਦਿਓ, ਮੈਂ ਤੁਹਾਡੇ ਲਈ ਰੋਟੀ ਬਣਾ ਦਿਆ ਕਰਾਂਗੀ। ਅਮਰ ਕੁਝ ਦੇਰ ਸੋਚਦਾ ਰਿਹਾ। ਉਸ ਨੂੰ ਇੱਕ ਸਾਥੀ ਦੀ ਜ਼ਰੂਰਤ ਸੀ ਜੋ ਉਸ ਦਾ ਇਕੱਲਾਪਨ ਵੰਡ ਸਕੇ। ਉਹ ਮੰਨ ਗਿਆ। ਦੋਵੇਂ ਘਰ ਵੱਲ ਚੱਲ ਪਏ। ਰਸਤੇ ਦੇ ਵਿੱਚ ਉਹਨਾਂ ਨੇ ਥੋੜਾ ਰਾਸ਼ਨ ਖਰੀਦਿਆ। ਘਰ ਪਹੁੰਚ ਕੇ ਜੈਸਮੀਨ ਰੋਟੀ ਬਣਾਉਣ ਲੱਗੀ ਅਤੇ ਅਮਰ ਆਪਣੀਆਂ ਕਿਤਾਬਾਂ ਲੈ ਕੇ ਪੜ੍ਹਨ ਬੈਠ ਗਿਆ। ਰੋਟੀ ਬਣਾਉਂਦੇ ਬਣਾਉਂਦੇ ਜੈਸਮੀਨ ਉਸ ਨੂੰ ਦੇਖ ਰਹੀ ਸੀ। ਉਹ ਪੜ੍ਹਾਈ ਦੇ ਵਿੱਚ ਇੰਨਾ ਡੁੱਬਿਆ ਸੀ ਕਿ ਉਸ ਨੂੰ ਦੁਨੀਆ ਦੀ ਕੋਈ ਖੈਰ ਖਬਰ ਨਹੀਂ ਸੀ। ਉਸ ਦੀ ਲਗਨ ਅਤੇ ਮਿਹਨਤ ਦੇਖ ਕੇ ਜੈਸਮੀਨ ਦੇ ਮਨ ਵਿੱਚ ਉਸ ਦੇ ਲਈ ਇੱਜ਼ਤ ਹੋਰ ਵੀ ਵੱਧ ਗਈ। ਉਸ ਨੂੰ ਯਕੀਨ ਹੋ ਗਿਆ ਕਿ ਇਸ ਲੜਕੇ ਦਾ ਰਾਜ਼ ਜ਼ਰੂਰ ਕੋਈ ਵੱਡਾ ਸੁਪਨਾ ਹੈ ਜੋ ਗਰੀਬੀ ਅਤੇ ਲਾਚਾਰੀ ਦੀ ਪਰਤਾਂ ਹੇਠ ਦੱਬਿਆ ਹੋਇਆ ਹੈ। ਦਿਨ ਲੰਘਦੇ ਗਏ। ਜੈਸਮੀਨ ਜੋ ਅਮਰ ਲਈ ਸਿਰਫ ਇੱਕ ਬੇਘਰ ਔਰਤ ਸੀ, ਉਸ ਦੀ ਜ਼ਿੰਦਗੀ ਦਾ ਹਿੱਸਾ ਬਣ ਗਈ। ਦੋਵੇਂ ਸਵੇਰੇ ਇਕੱਠੇ ਭੱਠੇ ਤੇ ਕੰਮ ਕਰਦੇ, ਸ਼ਾਮ ਨੂੰ ਘਰ ਵਾਪਸ ਆ ਜਾਂਦੇ। ਜੈਸਮੀਨ ਖਾਣਾ ਬਣਾਉਂਦੀ ਅਤੇ ਅਮਰ ਪੜ੍ਹਾਈ ਦੇ ਵਿੱਚ ਡੁੱਬ ਜਾਂਦਾ। ਹੌਲੀ-ਹੌਲੀ ਦੋਹਾਂ ਦੇ ਵਿਚਕਾਰ ਖਾਮੋਸ਼ੀ ਟੁੱਟਣ ਲੱਗੀ। ਅਮਰ ਜੋ ਪਹਿਲਾਂ ਕਿਸੇ ਨਾਲ ਗੱਲ ਨਹੀਂ ਕਰਦਾ ਸੀ, ਹੁਣ ਜੈਸਮੀਨ ਨਾਲ ਆਪਣੇ ਦਿਨ ਬਾਰੇ, ਕੰਮ ਬਾਰੇ ਅਤੇ ਛੋਟੀਆਂ-ਮੋਟੀਆਂ ਗੱਲਾਂ ਕਰਨ ਲੱਗਿਆ। ਜੈਸਮੀਨ ਦੇ ਆਉਣ ਨਾਲ ਉਸ ਦਾ ਇਕੱਲਾਪਨ ਕੁਝ ਘੱਟ ਹੋ ਗਿਆ। ਉਸ ਨੂੰ ਇੱਕ ਦੋਸਤ ਮਿਲ ਗਿਆ ਸੀ ਜਿਸ ਤੇ ਉਹ ਭਰੋਸਾ ਕਰ ਸਕਦਾ ਸੀ ਅਤੇ ਸ਼ਾਇਦ ਅਣਜਾਣੇ ਦੇ ਵਿੱਚ ਹੀ ਸੀ ਦੋਹਾਂ ਦੇ ਦਿਲਾਂ ਵਿੱਚ ਇੱਕ ਦੂਜੇ ਲਈ ਇੱਕ ਖਾਸ ਜਗ੍ਹਾ ਬਣ ਗਈ। ਇੱਕ ਸਵੇਰ ਡਾਕੀਆ ਇੱਕ ਚਿੱਠੀ ਦੇ ਕੇ ਆਇਆ। ਇਸ ਚਿੱਠੀ ਨੂੰ ਪੜ੍ਹ ਕੇ ਅਮਰ ਦਾ ਚਿਹਰਾ ਖੁਸ਼ੀ ਨਾਲ ਖਿੜ ਉੱਠਿਆ। ਉਸ ਦੀਆਂ ਅੱਖਾਂ ਵਿੱਚ ਅਜਿਹੀ ਚਮਕ ਸੀ ਜੋ ਜੈਸਮੀਨ ਨੇ ਪਹਿਲਾਂ ਕਦੇ ਨਹੀਂ ਸੀ ਦੇਖੀ। ਅਜਿਹਾ ਲੱਗ ਰਿਹਾ ਸੀ ਜਿਵੇਂ ਉਸ ਦੀ ਕੋਈ ਬਹੁਤ ਵੱਡੀ ਮੁਰਾਦ ਪੂਰੀ ਹੋ ਗਈ ਹੋਵੇ। ਜੈਸਮੀਨ ਨੇ ਪੁੱਛਣ ਦੀ ਕੋਸ਼ਿਸ਼ ਕੀਤੀ, ਪਰ ਅਮਰ ਨੇ ਬਸ ਇੰਨਾ ਕਿਹਾ, ਅੱਜ ਬੜਾ ਚੰਗਾ ਦਿਨ ਹੈ, ਚਲੋ ਕੰਮ ਤੇ ਚੱਲੀਏ, ਦੇਰ ਹੋ ਰਹੀ ਹੈ। ਉਸ ਦਿਨ ਅਮਰ ਨੇ ਬਹੁਤ ਖੁਸ਼ੀ ਨਾਲ ਕੰਮ ਕੀਤਾ। ਸ਼ਾਮ ਨੂੰ ਜਦੋਂ ਘਰ ਵਾਪਸ ਆਏ ਤਾਂ ਉਸ ਸਮੇਂ ਉਸਨੇ ਆਪਣੀ ਦਿਹਾੜੀ ਦੇ ਪੈਸਿਆਂ ਨਾਲ ਕੁਝ ਨਵੀਆਂ ਕਿਤਾਬਾਂ ਖਰੀਦੀਆਂ। ਜੈਸਮੀਨ ਦੇ ਦਿਮਾਗ ਦੇ ਵਿੱਚ ਅਜੇ ਵੀ ਉਹੀ ਸਵਾਲ ਘੁੰਮ ਰਹੇ ਸਨ, ਆਖਿਰ ਉਸ ਚਿੱਠੀ ਦੇ ਵਿੱਚ ਕੀ ਸੀ? ਉਹ ਅਮਰ ਤੋਂ ਪੁੱਛਣਾ ਚਾਹੁੰਦੀ ਸੀ, ਪਰ ਉਸਨੇ ਸਹੀ ਵਕਤ ਦਾ ਇੰਤਜ਼ਾਰ ਕਰਨਾ ਬਿਹਤਰ ਸਮਝਿਆ। ਉਸ ਦੀਆਂ ਛੁੱਟੀਆਂ ਵੀ ਖਤਮ ਹੋ ਰਹੀਆਂ ਸਨ ਜੋ ਕਿ ਉਸਨੇ ਆਫਿਸ ਤੋਂ ਲਈਆਂ ਸਨ ਤਾਂ ਕਿ ਉਹ ਸਮਾਂ ਜਿਹੜਾ ਹੈ ਇੱਥੇ ਬਿਤਾ ਸਕੇ। ਅਜੇ ਕੁਝ ਹੀ ਦਿਨ ਹੋਰ ਲੱਗੇ ਸਨ ਜਦੋਂ ਇੱਕ ਦਿਨ ਇੱਟ ਭੱਠੇ ਦੀ ਛੁੱਟੀ ਸੀ, ਦੋਵੇਂ ਘਰ ਹੀ ਸਨ। ਮਾਹੌਲ ਬੜਾ ਚੰਗਾ ਸੀ। ਜੈਸਮੀਨ ਨੂੰ ਲੱਗਿਆ ਵੀ ਅੱਜ ਅਮਰ ਨਾਲ ਗੱਲ ਕਰਨ ਦਾ ਸਹੀ ਮੌਕਾ ਹੈ। ਉਸ ਨੂੰ ਹੁਣ ਅਮਰ ਤੇ ਪੂਰਾ ਯਕੀਨ ਸੀ ਵੀ ਉਹ ਕੋਈ ਗਲਤ ਇਨਸਾਨ ਨਹੀਂ ਹੈ। ਜੈਸਮੀਨ ਨੇ ਹਿੰਮਤ ਕਰਕੇ ਪੁੱਛਿਆ, ਅਮਰ, ਤੁਸੀਂ ਕੌਣ ਹੋ? ਇਹ ਘਰ ਭਲਾ ਕਿਸ ਦਾ ਹੈ ਅਤੇ ਤੁਸੀਂ ਭੀਖ ਭਲਾ ਕਿਉਂ ਮੰਗਦੇ ਹੋ? ਇਸ ਸਵਾਲ ਸੁਣਦੇ ਹੀ ਅਮਰ ਦੀਆਂ ਅੱਖਾਂ ਦੇ ਵਿੱਚ ਹੰਝੂ ਆ ਗਏ। ਉਸ ਦਾ ਚਿਹਰਾ ਇੱਕ ਪਲ ਦੇ ਲਈ ਬੁਝ ਗਿਆ। ਉਸਨੇ ਇੱਕ ਡੂੰਘਾ ਸਾਹ ਲਿਆ ਅਤੇ ਕਿਹਾ, ਕੱਲ ਕੱਲ ਮੈਂ ਤੁਹਾਨੂੰ ਤੁਹਾਡੇ ਸਾਰੇ ਸਵਾਲਾਂ ਦੇ ਜਵਾਬ ਦੇਵਾਂਗਾ। ਇੰਨਾ ਕਹਿ ਕੇ ਉਸਨੇ ਜੈਸਮੀਨ ਨੂੰ ਸੌਣ ਦੇ ਲਈ ਕਹਿ ਦਿੱਤਾ ਅਤੇ ਖੁਦ ਆਪਣੀਆਂ ਕਿਤਾਬਾਂ ਲੈ ਕੇ ਪੜ੍ਹਨ ਬੈਠ ਗਿਆ। ਅਗਲੀ ਸਵੇਰ ਜਦੋਂ ਜੈਸਮੀਨ ਦੀ ਅੱਖ ਖੁੱਲ੍ਹੀ ਤਾਂ ਉਸਨੇ ਦੇਖਿਆ ਵੀ ਅਮਰ ਆਪਣੇ ਕਮਰੇ ਵਿੱਚ ਨਹੀਂ ਹੈ। ਉਸਨੇ ਆਵਾਜ਼ ਲਗਾਈ, ਅਮਰ, ਉਹ ਅਮਰ, ਪਰ ਕੋਈ ਜਵਾਬ ਨਹੀਂ ਆਇਆ। ਜੈਸਮੀਨ ਨੇ ਉਸ ਨੂੰ ਪੂਰੇ ਘਰ ਦੇ ਵਿੱਚ ਲੱਭਿਆ, ਪਰ ਅਮਰ ਕਿਤੇ ਵੀ ਨਹੀਂ ਸੀ। ਉਸ ਦਾ ਦਿਲ ਕਿਸੇ ਅਣਹੋਣੀ ਦੀ ਸ਼ੰਕਾ ਨਾਲ ਕੰਬ ਉੱਠਿਆ। ਉਸਨੇ ਸੋਚਿਆ ਸ਼ਾਇਦ ਉਹ ਜਲਦੀ ਹੀ ਇੱਟ ਭੱਠੇ ਤੇ ਚਲਾ ਗਿਆ ਹੋਵੇ। ਜੈਸਮੀਨ ਤੇਜ਼ ਕਦਮਾਂ ਦੇ ਨਾਲ ਭੱਠੇ ਤੇ ਪਹੁੰਚੀ ਅਤੇ ਉੱਥੇ ਮੌਜੂਦ ਮਜ਼ਦੂਰਾਂ ਤੋਂ ਪੁੱਛਿਆ, ਤੁਸੀਂ ਅਮਰ ਨੂੰ ਦੇਖਿਆ ਹੈ? ਸਾਰਿਆਂ ਨੇ ਮਨਾ ਕਰ ਦਿੱਤਾ। ਉਸਨੇ ਮਾਲਕ ਤੋਂ ਵੀ ਪੁੱਛਿਆ, ਉਸਨੇ ਵੀ ਮਨਾ ਕਰ ਦਿੱਤਾ। ਹੁਣ ਜੈਸਮੀਨ ਦੀ ਚਿੰਤਾ ਹੋਰ ਵੱਧ ਗਈ। ਉਹ ਘਰ ਵਾਪਸ ਆ ਗਈ। ਉਸਦੇ ਦਿਮਾਗ ਦੇ ਵਿੱਚ ਹਜ਼ਾਰਾਂ ਬੁਰੇ ਖਿਆਲ ਆਉਣ ਲੱਗੇ। ਆਖਿਰ ਕੌਣ ਹੈ ਇਹ ਲੜਕਾ? ਇਸ ਦਾ ਭਲਾ ਮਕਸਦ ਕੀ ਹੈ? ਇਹ ਅਚਾਨਕ ਕਿੱਥੇ ਚਲਾ ਗਿਆ? ਅਤੇ ਉਹ ਇਹਨਾਂ ਹੀ ਖਿਆਲਾਂ ਦੇ ਵਿੱਚ ਗੁਆਚੀ ਸੀ। ਉਸਨੇ ਖੁਦ ਨੂੰ ਤਸੱਲੀ ਦਿੱਤੀ, ਸ਼ਾਮ ਤੱਕ ਆਪੇ ਆ ਜਾਵੇਗਾ। ਉਸਨੇ ਖਾਣਾ ਵੀ ਬਣਾਇਆ। ਅਮਰ ਦਾ ਇੰਤਜ਼ਾਰ ਕਰਦੇ ਕਰਦੇ ਸੋਫੇ ਤੇ ਬੈਠ ਗਈ। ਐਸੇ ਦੌਰਾਨ ਉਸ ਦੀ ਅੱਖ ਲੱਗ ਗਈ। ਸ਼ਾਮ ਢਲ ਚੁੱਕੀ ਸੀ ਜਦੋਂ ਦਰਵਾਜ਼ਾ ਖੁੱਲ੍ਹਣ ਦੀ ਆਵਾਜ਼ ਨਾਲ ਉਸ ਦੀ ਨੀਂਦ ਟੁੱਟੀ। ਉਸਨੇ ਅੱਖਾਂ ਖੋਲ੍ਹੀਆਂ ਅਤੇ ਸਾਹਮਣੇ ਦਾ ਨਜ਼ਾਰਾ ਦੇਖ ਕੇ ਉਸ ਦੀ ਚੀਕ ਨਿਕਲ ਗਈ। ਸਾਹਮਣੇ ਅਮਰ ਖੜਾ ਸੀ, ਪਰ ਉਸ ਦੀ ਹਾਲਾਤ ਬੇਹੱਦ ਖਰਾਬ ਸੀ। ਉਸ ਦੇ ਸਿਰ ਤੇ ਪੱਟੀ ਬੰਨ੍ਹੀ ਸੀ ਜਿਸ ਵਿੱਚੋਂ ਖੂਨ ਵਗ ਰਿਹਾ ਸੀ। ਉਸ ਦੇ ਕੱਪੜੇ ਪਾਟੇ ਸਨ, ਚਿਹਰੇ ਤੇ ਡੂੰਘੀਆਂ ਸੱਟਾਂ ਦੇ ਨਿਸ਼ਾਨ ਸਨ। ਜੈਸਮੀਨ ਦੌੜ ਕੇ ਅਮਰ ਦੇ ਕੋਲ ਪਹੁੰਚੀ, ਉਸ ਨੂੰ ਸੰਭਾਲਿਆ ਅਤੇ ਘਬਰਾਈ ਹੋਈ ਆਵਾਜ਼ ਦੇ ਵਿੱਚ ਬੋਲੀ, ਅਮਰ, ਇਹ ਤੁਹਾਨੂੰ ਭਲਾ ਕੀ ਹੋ ਗਿਆ ਹੈ? ਤੁਸੀਂ ਕਿੱਥੇ ਗਏ ਸੀ? ਅਮਰ ਕੁਝ ਨਹੀਂ ਬੋਲਿਆ, ਬਸ ਰੋਈ ਜਾ ਰਿਹਾ ਸੀ। ਉਸ ਦੀਆਂ ਅੱਖਾਂ ਦੇ ਵਿੱਚੋਂ ਹੰਝੂ ਵਹਿ ਰਹੇ ਸਨ। ਅਜਿਹਾ ਲੱਗ ਰਿਹਾ ਸੀ ਜਿਵੇਂ ਉਹ ਅੰਦਰੋਂ ਪੂਰੀ ਤਰ੍ਹਾਂ ਟੁੱਟ ਚੁੱਕਿਆ ਹੋਵੇ, ਜਿਵੇਂ ਉਸ ਦਾ ਕੋਈ ਬਹੁਤ ਵੱਡਾ, ਬਹੁਤ ਕੀਮਤੀ ਸੁਪਨਾ ਚਕਨਾਚੂਰ ਹੋ ਗਿਆ ਹੋਵੇ। ਜੈਸਮੀਨ ਉਸ ਨੂੰ ਸਹਾਰਾ ਦੇ ਕੇ ਸੋਫੇ ਤੇ ਲੈ ਆਈ। ਉਸਨੇ ਅੱਗੇ ਕੁਝ ਨਹੀਂ ਪੁੱਛਿਆ, ਬਸ ਉਸ ਨੂੰ ਪਾਣੀ ਪਿਆਇਆ ਅਤੇ ਆਪਣੇ ਹੱਥਾਂ ਨਾਲ ਖਾਣਾ ਖਵਾਉਣ ਲੱਗੀ। ਉਸ ਦੀ ਦੇਖਭਾਲ ਇਸ ਤਰ੍ਹਾਂ ਕਰ ਰਹੀ ਸੀ ਜਿਵੇਂ ਇੱਕ ਪਤਨੀ ਆਪਣੇ ਘਰ ਵਾਲੇ ਦੀ ਕਰਦੀ ਹੈ। ਕੁਝ ਦੇਰ ਬਾਅਦ ਅਮਰ ਸੌਂ ਗਿਆ। ਜੈਸਮੀਨ ਵੀ ਉੱਥੇ ਹੀ ਕੋਲ ਬੈਠੀ ਸੀ ਅਤੇ ਰਾਤ ਭਰ ਉਸ ਨੂੰ ਦੇਖਦੀ ਰਹੀ। ਦੋ ਤਿੰਨ ਦਿਨ ਤੱਕ ਐਵੇਂ ਹੀ ਚੱਲਦਾ ਰਿਹਾ। ਜੈਸਮੀਨ ਨੇ ਅਮਰ ਦੀ ਬਹੁਤ ਸੇਵਾ ਕੀਤੀ। ਹੁਣ ਅਮਰ ਬਿਲਕੁਲ ਠੀਕ ਹੋ ਗਿਆ, ਪਰ ਉਸਦੇ ਚਿਹਰੇ ਤੇ ਇੱਕ ਅਜੀਬ ਜਿਹੀ ਉਦਾਸੀ ਅਤੇ ਖਾਮੋਸ਼ੀ ਸੀ। ਇੱਕ ਦਿਨ ਜੈਸਮੀਨ ਨੇ ਅਮਰ ਨੂੰ ਕਿਹਾ, ਤੁਹਾਨੂੰ ਮੇਰੀ ਕਸਮ ਹੈ ਅਮਰ, ਤੁਸੀਂ ਹੁਣ ਮੈਨੂੰ ਸਾਰਾ ਕੁਝ ਸੱਚ-ਸੱਚ ਦੱਸੋ। ਤੁਸੀਂ ਕੌਣ ਹੋ? ਤੁਹਾਡੇ ਮਾਂ-ਬਾਪ ਕਿੱਥੇ ਹਨ? ਇਹ ਘਰ ਕਿਸ ਦਾ ਹੈ? ਅਤੇ ਉਸ ਦਿਨ ਤੁਹਾਨੂੰ ਕੀ ਹੋਇਆ ਸੀ? ਤੁਸੀਂ ਭੀਖ, ਦਿਹਾੜੀ ਅਤੇ ਪੜ੍ਹਾਈ ਇਹ ਸਭ ਇੱਕ ਨਾਲ ਕਿਉਂ ਕਰਦੇ ਹੋ? ਆਖਿਰ ਤੁਸੀਂ ਕੀ ਸਾਬਤ ਕਰਨਾ ਚਾਹੁੰਦੇ ਹੋ? ਜੈਸਮੀਨ ਦੀ ਕਸਮ ਸੁਣ ਕੇ ਅਮਰ ਖੁਦ ਨੂੰ ਰੋਕ ਨਹੀਂ ਪਾਇਆ। ਉਸਦੇ ਚਿਹਰੇ ਤੇ ਗੁੱਸਾ, ਗਮ ਅਤੇ ਹੰਝੂ ਇੱਕੋ ਸਮੇਂ ਉਮੜ ਗਏ। ਉਸਨੇ ਜੈਸਮੀਨ ਦਾ ਹੱਥ ਫੜਿਆ ਅਤੇ ਬੋਲਿਆ, ਚਲੋ ਮੇਰੇ ਨਾਲ। ਉਸ ਨੂੰ ਘਰ ਤੋਂ ਬਾਹਰ ਲੈ ਗਿਆ।
ਇੱਕ ਅਜਿਹੀ ਜਗ੍ਹਾ ਜਿੱਥੇ ਉਸ ਦੀ ਜ਼ਿੰਦਗੀ ਦੇ ਸਾਰੇ ਰਾਜ਼ ਦਫਨ ਸਨ। ਅਮਰ ਜੈਸਮੀਨ ਦਾ ਹੱਥ ਫੜੀ ਹੋਇਆ ਉਸ ਨੂੰ ਸ਼ਹਿਰ ਦੇ ਪੁਰਾਣੇ ਕਬਰਿਸਤਾਨ ਵੱਲ ਲੈ ਗਿਆ। ਜੈਸਮੀਨ ਖਾਮੋਸ਼ੀ ਨਾਲ ਉਸ ਦੇ ਨਾਲ ਚੱਲਦੀ ਰਹੀ। ਉਸ ਦਾ ਦਿਲ ਜ਼ੋਰ-ਜ਼ੋਰ ਦੇ ਨਾਲ ਧੜਕ ਰਿਹਾ ਸੀ, ਕਿਉਂਕਿ ਉਹ ਜਾਣਦੀ ਸੀ ਅੱਜ ਸਾਰੇ ਪਰਦੇ ਹਟਣ ਵਾਲੇ ਹਨ। ਕਬਰਿਸਤਾਨ ਦੇ ਕੋਨੇ ਵਿੱਚ ਪਹੁੰਚ ਕੇ ਅਮਰ ਰੁਕਿਆ। ਉੱਥੇ ਤਿੰਨ ਕਬਰਾਂ ਸਨ ਜੋ ਥੋੜੀਆਂ ਨਵੀਆਂ ਲੱਗ ਰਹੀਆਂ ਸਨ। ਜੈਸਮੀਨ ਨੇ ਹੈਰਾਨੀ ਨਾਲ ਪੁੱਛਿਆ, ਤੁਸੀਂ ਮੈਨੂੰ ਇੱਥੇ ਕਿਉਂ ਲੈ ਕੇ ਆਏ ਹੋ ਅਤੇ ਇਹ ਕਬਰਾਂ ਕਿਸ ਦੀਆਂ ਹਨ? ਅਮਰ ਦੀ ਆਵਾਜ਼ ਭਰ ਗਈ। ਉਸਨੇ ਰੋਂਦੇ-ਰੋਂਦੇ ਕਿਹਾ, ਇਹ ਮੇਰੇ ਅੱਬਾ ਦੀ ਕਬਰ ਹੈ, ਇਹ ਮੇਰੀ ਅੰਮੀ ਦੀ ਅਤੇ ਇਹ ਇਹ ਮੇਰੀ ਛੋਟੀ ਭੈਣ ਆਇਸ਼ਾ ਦੀ। ਇਹ ਸੁਣਦੇ ਹੀ ਜੈਸਮੀਨ ਦੇ ਪੈਰਾਂ ਹੇਠੋਂ ਜ਼ਮੀਨ ਖਿਸਕ ਗਈ। ਅਮਰ ਗੋਡਿਆਂ ਭਾਰ ਉੱਥੇ ਹੀ ਜ਼ਮੀਨ ਤੇ ਬੈਠ ਗਿਆ ਅਤੇ ਫੁੱਟ-ਫੁੱਟ ਕੇ ਰੋਣ ਲੱਗਾ। ਮੇਰਾ ਵੀ ਇੱਕ ਹੱਸਦਾ ਖੇਡਦਾ ਪਰਿਵਾਰ ਸੀ ਜੈਸਮੀਨ, ਉਸਨੇ ਸਿਸਕਿਆਂ ਦੇ ਵਿਚਕਾਰ ਕਹਿਣਾ ਸ਼ੁਰੂ ਕੀਤਾ। ਅਸੀਂ ਇਸੇ ਘਰ ਦੇ ਵਿੱਚ ਰਹਿੰਦੇ ਸੀ। ਮੇਰੇ ਅੱਬਾ ਇੱਕ ਇਮਾਨਦਾਰ ਸਰਕਾਰੀ ਕਲਰਕ ਸਨ। ਅਸੀਂ ਬਹੁਤ ਅਮੀਰ ਨਹੀਂ ਸੀ, ਪਰ ਖੁਸ਼ ਸੀ। ਦੋ ਸਾਲ ਪਹਿਲਾਂ ਅਸੀਂ ਸਭ ਬਾਜ਼ਾਰ ਗਏ ਤਾਂ ਹੀ ਉਦੋਂ ਹੀ ਉੱਥੇ ਇੱਕ ਬੰਬ ਧਮਾਕਾ ਹੋਇਆ। ਕੁਝ ਅੱਤਵਾਦੀ ਲੋਕਾਂ ਨੇ ਸਾਰਾ ਕੁਝ ਤਬਾਹ ਕਰ ਦਿੱਤਾ। ਮੇਰੀਆਂ ਅੱਖਾਂ ਦੇ ਸਾਹਮਣੇ ਮੇਰੇ ਅੱਬਾ, ਮੇਰੀ ਅੰਮੀ ਅਤੇ ਮੇਰੀ ਛੋਟੀ ਭੈਣ ਸਾਰੇ ਖਤਮ ਹੋ ਗਏ। ਉਹ ਕੁਝ ਦੇਰ ਚੁੱਪ ਰਿਹਾ, ਆਪਣੇ ਹੰਝੂ ਪੂੰਝਦਾ ਰਿਹਾ। ਜੈਸਮੀਨ ਦੀਆਂ ਅੱਖਾਂ ਵਿੱਚੋਂ ਹੰਝੂ ਵਹਿ ਰਹੇ ਸਨ। ਉਸਨੇ ਆਪਣਾ ਦਰਦ ਬਿਆਨ ਕਰਦੇ ਹੋਏ ਕਿਹਾ, ਰਿਸ਼ਤਿਆਂ ਦੀ ਕਦਰ ਔਖੇ ਵੇਲੇ ਪਤਾ ਲੱਗਦੀ ਹੈ। ਉਸ ਹਾਦਸੇ ਤੋਂ ਬਾਅਦ ਮੈਂ ਇਕੱਲਾ ਰਹਿ ਗਿਆ। ਅਮਰ ਨੇ ਅੱਗੇ ਕਿਹਾ, ਮੇਰੇ ਰਿਸ਼ਤੇਦਾਰਾਂ ਨੇ ਕੁਝ ਦਿਨ ਤਾਂ ਹਮਦਰਦੀ ਦਿਖਾਈ, ਪਰ ਫਿਰ ਸਾਰਿਆਂ ਨੇ ਮੈਨੂੰ ਇਕੱਲਾ ਛੱਡ ਦਿੱਤਾ। ਇਹ ਘਰ ਅੱਬਾ ਦੇ ਨਾਮ ਤੇ ਸੀ, ਇਸ ਲਈ ਮੇਰੇ ਕੋਲ ਰਹਿ ਗਿਆ, ਪਰ ਖਾਣ ਲਈ ਇੱਕ ਦਾਣਾ ਵੀ ਨਹੀਂ ਸੀ। ਮੈਂ ਬੜਾ ਕੰਮ ਲੱਭਿਆ, ਪਰ ਮੈਨੂੰ ਕੋਈ ਕੰਮ ਦੇਣ ਨੂੰ ਤਿਆਰ ਨਹੀਂ ਸੀ। ਮੈਂ ਦਿਹਾੜੀ ਇਸ ਲਈ ਕਰਦਾ ਹਾਂ ਤਾਂ ਕਿ ਆਪਣੇ ਲਈ ਕਿਤਾਬਾਂ ਖਰੀਦ ਸਕਾਂ ਅਤੇ ਭੀਖ ਇਸ ਲਈ ਮੰਗਦਾ ਹਾਂ ਤਾਂ ਕਿ ਘੱਟੋ ਘੱਟ ਦੋ ਵਕਤ ਦੀ ਰੋਟੀ ਦਾ ਇੰਤਜ਼ਾਮ ਹੋ ਜਾਵੇ, ਦੋ ਵਕਤ ਦੀ ਰੋਟੀ ਖਾ ਕੇ ਆਪਣਾ ਪੇਟ ਭਰ ਸਕਾਂ। ਜੈਸਮੀਨ ਨੇ ਹੌਲੀ ਜਿਹੀ ਪੁੱਛਿਆ, ਅਤੇ ਕਿਤਾਬਾਂ? ਮੈਂ ਯੂਪੀਐਸਸੀ ਦੀ ਤਿਆਰੀ ਕਰਦਾ ਹਾਂ। ਅਮਰ ਨੇ ਆਪਣੀਆਂ ਅੱਖਾਂ ਵਿੱਚ ਇੱਕ ਨਵੀਂ ਅੱਗ ਨਾਲ ਕਿਹਾ, ਮੇਰਾ ਸੁਪਨਾ ਹੈ ਮੈਂ ਆਈਪੀਐਸ ਅਫਸਰ ਬਣਾਂ। ਮੈਂ ਉਹਨਾਂ ਦੇ ਅੱਤਵਾਦੀਆਂ ਨੂੰ ਸਬਕ ਸਿਖਾਉਣਾ ਚਾਹੁੰਦਾ ਹਾਂ ਜਿਨ੍ਹਾਂ ਨੇ ਮੇਰਾ ਪਰਿਵਾਰ ਖੋਹ ਲਿਆ। ਮੈਂ ਇਸ ਸਿਸਟਮ ਦਾ ਹਿੱਸਾ ਬਣ ਕੇ ਇਸ ਨੂੰ ਬਦਲਣਾ ਚਾਹੁੰਦਾ ਹਾਂ ਤਾਂ ਕਿ ਮੇਰੀ ਤਰ੍ਹਾਂ ਹੋਰ ਕੋਈ ਵੀ ਬੱਚਾ ਅਨਾਥ ਨਾ ਹੋਵੇ। ਜੈਸਮੀਨ ਦੇ ਦਿਲ ਦੇ ਵਿੱਚ ਅਮਰ ਦੀਆਂ ਗੱਲਾਂ ਕਿਸੇ ਹਥੌੜੇ ਵਾਂਗ ਲੱਗੀਆਂ ਸਨ। ਅਤੇ ਉਸ ਦਿਨ ਜਿਸ ਦਿਨ ਤੁਹਾਨੂੰ ਸੱਟ ਲੱਗੀ ਸੀ, ਇਹ ਸੁਣਦੇ ਹੀ ਅਮਰ ਦਾ ਚਿਹਰਾ ਫਿਰ ਤੋਂ ਦਰਦ ਨਾਲ ਭਰ ਗਿਆ। ਉਸ ਦਿਨ ਮੇਰਾ ਯੂਪੀਐਸਸੀ ਦਾ ਇਮਤਿਹਾਨ ਸੀ। ਜੋ ਚਿੱਠੀ ਆਈ ਸੀ ਉਹ ਮੇਰਾ ਐਡਮਿਟ ਕਾਰਡ ਸੀ। ਮੈਂ ਸਵੇਰੇ ਸਵੇਰੇ ਬੜਾ ਖੁਸ਼ ਸੀ। ਮੈਨੂੰ ਲੱਗ ਰਿਹਾ ਸੀ ਵੀ ਅੱਜ ਮੇਰਾ ਸੁਪਨਾ ਪੂਰਾ ਹੋਣ ਵਾਲਾ ਹੈ। ਮੈਂ ਇਮਤਿਹਾਨ ਦੇਣ ਲਈ ਘਰੋਂ ਨਿਕਲਿਆ ਅਤੇ ਇੱਕ ਤੇਜ਼ ਰਫ਼ਤਾਰ ਕਾਰ ਨੇ ਮੈਨੂੰ ਟੱਕਰ ਮਾਰ ਦਿੱਤੀ। ਜਦੋਂ ਮੇਰੀ ਅੱਖ ਖੁੱਲੀ ਤਾਂ ਮੈਂ ਹਸਪਤਾਲ ਦੇ ਵਿੱਚ ਸੀ। ਮੇਰਾ ਇਮਤਿਹਾਨ ਮੇਰਾ ਇਮਤਿਹਾਨ ਤਾਂ ਛੁੱਟ ਗਿਆ। ਮੇਰੇ ਸਾਲਾਂ ਦਾ ਸੁਪਨਾ, ਮੇਰੀ ਮਿਹਨਤ, ਸਭ ਕੁਝ ਇੱਕ ਪਲ ਦੇ ਵਿੱਚ ਖਤਮ ਹੋ ਗਈ। ਹੁਣ ਜੈਸਮੀਨ ਨੂੰ ਸਾਰੀ ਕਹਾਣੀ ਸਮਝ ਆ ਗਈ ਸੀ। ਉਸ ਲੜਕੇ ਦਾ ਦਰਦ, ਉਸ ਦੀ ਮਿਹਨਤ, ਉਸ ਦਾ ਸੁਪਨਾ, ਸਾਰਾ ਕੁਝ ਹੁਣ ਸ਼ੀਸ਼ੇ ਦੀ ਤਰ੍ਹਾਂ ਸਾਫ਼ ਸੀ। ਉਹ ਕੋਈ ਭਿਖਾਰੀ ਜਾਂ ਚੋਰ ਨਹੀਂ, ਬਲਕਿ ਇੱਕ ਯੋਧਾ ਸੀ ਜੋ ਆਪਣੀ ਕਿਸਮਤ ਨਾਲ ਲੜ ਰਿਹਾ ਸੀ। ਜੈਸਮੀਨ ਨੇ ਅਮਰ ਨੂੰ ਉਠਾਇਆ ਅਤੇ ਉਸਦੇ ਮੋਢੇ ਤੇ ਹੱਥ ਰੱਖਿਆ। ਅਮਰ, ਹਿੰਮਤ ਨਾ ਹਾਰ। ਇੱਕ ਇਮਤਿਹਾਨ ਛੁੱਟ ਜਾਣ ਨਾਲ ਜ਼ਿੰਦਗੀ ਖਤਮ ਨਹੀਂ ਹੁੰਦੀ। ਹਰ ਹਨੇਰੇ ਤੋਂ ਬਾਅਦ ਸਵੇਰਾ ਜ਼ਰੂਰ ਆਉਂਦਾ ਹੈ। ਰੱਬ ਵੀ ਇਮਤਿਹਾਨ ਉਸੇ ਦਾ ਲੈਂਦਾ ਹੈ ਜਿਸ ਵਿੱਚ ਉਸ ਨੂੰ ਪਾਸ ਕਰਨ ਦੀ ਹਿੰਮਤ ਹੁੰਦੀ ਹੈ। ਤੁਹਾਡਾ ਸੁਪਨਾ ਬਹੁਤ ਨੇਕ ਹੈ ਅਤੇ ਮੈਂ ਤੁਹਾਡਾ ਸਾਥ ਦਿਆਂਗੀ।
ਇਸ ਤੋਂ ਬਾਅਦ ਜੈਸਮੀਨ ਨੇ ਅਮਰ ਨੂੰ ਕਦੇ ਇਕੱਲਾ ਨਹੀਂ ਛੱਡਿਆ। ਉਸਨੇ ਅੱਜ ਤੱਕ ਆਪਣੀ ਅਸਲੀ ਪਛਾਣ ਉਸ ਨੂੰ ਦੱਸੀ ਨਹੀਂ ਸੀ। ਉਹ ਬਸ ਇੱਕ ਦੋਸਤ ਦੀ ਤਰ੍ਹਾਂ, ਇੱਕ ਰਹਿਨੁਮਾ ਬਣ ਕੇ ਉਸ ਦੀ ਮਦਦ ਕਰਦੀ ਰਹੀ। ਉਸਨੇ ਆਪਣੀ ਜਾਣਕਾਰੀ ਤੇ ਸੰਪਰਕਾਂ ਦਾ ਇਸਤੇਮਾਲ ਕਰਦੇ ਹੋਏ ਬਿਨਾਂ ਆਪਣੀ ਪਛਾਣ ਦੱਸੇ ਅਮਰ ਲਈ ਸਭ ਤੋਂ ਵਧੀਆ ਕੋਚਿੰਗ ਸੰਸਥਾਨ ਅਤੇ ਮਹਿੰਗੀਆਂ ਤੋਂ ਮਹਿੰਗੀਆਂ ਵਧੀਆ ਕਿਤਾਬਾਂ ਦਾ ਪ੍ਰਬੰਧ ਕੀਤਾ। ਉਸਨੇ ਅਮਰ ਨੂੰ ਹਿੰਮਤ ਦਿੱਤੀ, ਉਸ ਨੂੰ ਪੜ੍ਹਾਇਆ ਤੇ ਉਸ ਨੂੰ ਫਿਰ ਤੋਂ ਆਪਣੇ ਪੈਰਾਂ ਤੇ ਖੜਾ ਕੀਤਾ। ਅਮਰ ਨੇ ਵੀ ਆਪਣੀ ਪੂਰੀ ਜਾਨ ਲਗਾ ਦਿੱਤੀ। ਜੈਸਮੀਨ ਦਾ ਸਾਥ ਪਾ ਕੇ ਉਸ ਦੀ ਹਿੰਮਤ ਦੁੱਗਣੀ ਹੋ ਗਈ। ਉਸਨੇ ਦਿਨ ਰਾਤ ਇੱਕ ਕਰਕੇ ਪੜ੍ਹਾਈ ਕੀਤੀ। ਅਗਲੇ ਸਾਲ ਉਸਨੇ ਫਿਰ ਤੋਂ ਯੂਪੀਐਸਸੀ ਦੀ ਪ੍ਰੀਖਿਆ ਦਿੱਤੀ। ਇਸ ਵਾਰ ਉਸ ਦੀ ਮਿਹਨਤ ਰੰਗ ਲਿਆਈ। ਜਦੋਂ ਨਤੀਜਾ ਆਇਆ ਤਾਂ ਅਮਰ ਨੇ ਨਾ ਸਿਰਫ ਪ੍ਰੀਖਿਆ ਪਾਸ ਕੀਤੀ, ਬਲਕਿ ਪੂਰੇ ਦੇਸ਼ ਦੇ ਵਿੱਚ ਇੱਕ ਚੰਗੀ ਰੈਂਕ ਹਾਸਲ ਕੀਤੀ ਸੀ। ਉਹ ਇੱਕ ਆਈਪੀਐਸ ਅਫਸਰ ਬਣ ਗਿਆ। ਕੁਝ ਮਹੀਨਿਆਂ ਬਾਅਦ ਸ਼ਹਿਰ ਦੇ ਮੁੱਖ ਹਾਲ ਦੇ ਵਿੱਚ ਨਵੇਂ ਅਧਿਕਾਰੀਆਂ ਦੀ ਇੱਕ ਸਨਮਾਨ ਸਮਾਰੋਹ ਆਯੋਜਿਤ ਕੀਤਾ ਗਿਆ। ਮੰਚ ਤੇ ਸ਼ਹਿਰ ਦੇ ਸਾਰੇ ਵੱਡੇ ਅਧਿਕਾਰੀ ਮੌਜੂਦ ਸਨ। ਮੁੱਖ ਮਹਿਮਾਨ ਸੀ ਜ਼ਿਲ੍ਹੇ ਦੀ ਡੀਐਮ ਸਾਹਿਬਾ ਜੈਸਮੀਨ। ਜਦੋਂ ਅਮਰ ਨੂੰ ਮੰਚ ਤੇ ਬੁਲਾਇਆ ਗਿਆ ਤਾਂ ਉਸਨੇ ਆਪਣੀ ਕਾਮਯਾਬੀ ਦਾ ਸਿਹਰਾ ਆਪਣੇ ਉਸ ਦੋਸਤ ਨੂੰ ਦਿੱਤਾ ਜਿਸ ਨੇ ਉਸ ਤੋਂ ਉਸ ਵਕਤ ਸਹਾਰਾ ਦਿੱਤਾ ਜਦੋਂ ਉਹ ਪੂਰੀ ਤਰ੍ਹਾਂ ਟੁੱਟ ਚੁੱਕਾ ਸੀ, ਜਦੋਂ ਉਸ ਦੇ ਨਾਲ ਕੋਈ ਨਹੀਂ ਸੀ। ਉਦੋਂ ਹੀ ਡੀਐਮ ਜੈਸਮੀਨ ਆਪਣੀ ਕੁਰਸੀ ਤੋਂ ਉੱਠੀ, ਮਾਈਕ ਤੇ ਬੋਲੀ, ਆਈਪੀਐਸ ਅਫਸਰ ਅਮਰ ਜਿਸ ਦੌਲਤ ਦੀ ਗੱਲ ਕਰਦੇ ਹਨ ਉਹ ਕੋਈ ਹੋਰ ਨਹੀਂ ਬਲਕਿ ਮੈਂ ਹਾਂ। ਪੂਰਾ ਹਾਲ ਸੁੰਨ ਹੋ ਗਿਆ। ਅਮਰ ਦੀਆਂ ਅੱਖਾਂ ਪੱਟੀਆਂ ਦੀਆਂ ਪੱਟੀਆਂ ਰਹਿ ਗਈਆਂ। ਉਸ ਨੂੰ ਯਕੀਨ ਨਹੀਂ ਹੋ ਰਿਹਾ ਸੀ ਕਿ ਜਿਸ ਔਰਤ ਨੂੰ ਉਸਨੇ ਬੇਸਹਾਰਾ ਭਿਖਾਰਨ ਸਮਝਿਆ, ਉਹ ਜ਼ਿਲ੍ਹੇ ਦੀ ਡੀਐਮ ਸੀ। ਜੈਸਮੀਨ ਨੇ ਅਮਰ ਦੀ ਪੂਰੀ ਕਹਾਣੀ, ਉਸ ਦੇ ਸੰਘਰਸ਼, ਉਸ ਦੀ ਮਿਹਨਤ ਅਤੇ ਉਸ ਦੇ ਨੇਕ ਸੁਪਨੇ ਦੀ ਕਹਾਣੀ ਪੂਰੇ ਸਮਾਜ ਦੇ ਸਾਹਮਣੇ ਰੱਖੀ। ਪੂਰਾ ਹਾਲ ਤਾੜੀਆਂ ਦੀ ਗੜਗੜਾਹਟ ਨਾਲ ਗੂੰਜ ਉੱਠਿਆ। ਉਸ ਦਿਨ ਤੋਂ ਬਾਅਦ ਸਾਰਾ ਕੁਝ ਬਦਲ ਗਿਆ। ਕੁਝ ਸਮੇਂ ਬਾਅਦ ਜੈਸਮੀਨ ਅਤੇ ਅਮਰ ਨੇ ਵਿਆਹ ਕਰ ਲਿਆ। ਹੁਣ ਉਹ ਨਾ ਸਿਰਫ ਪਤੀ ਪਤਨੀ ਸੀ, ਬਲਕਿ ਇੱਕ ਅਜਿਹੀ ਟੀਮ ਸਨ ਜਿਨ੍ਹਾਂ ਦਾ ਮਕਸਦ ਇੱਕ ਹੀ ਸੀ, ਆਮ ਜਨਤਾ ਦੀ ਭਲਾਈ ਕਰਨਾ, ਸਮਾਜ ਦੇ ਵਿੱਚ ਅਪਰਾਧ ਨੂੰ ਮਿਟਾਉਣਾ। ਇੱਕ ਆਈਪੀਐਸ ਅਫਸਰ ਅਤੇ ਇੱਕ ਜ਼ਿਲ੍ਹੇ ਦੀ ਡੀਐਮ ਸਾਹਿਬਾ ਦੋਵੇਂ ਮਿਲ ਕੇ ਉਸ ਸ਼ਹਿਰ ਲਈ ਇੱਕ ਨਵੇਂ ਸਵੇਰ ਲੈ ਕੇ ਆਏ, ਜਿੱਥੇ ਇਨਸਾਫ ਅਤੇ ਇਨਸਾਨੀਅਤ ਸਭ ਤੋਂ ਉੱਪਰ ਸੀ। ਅਮਰ ਨੇ ਆਪਣਾ ਵਾਅਦਾ ਪੂਰਾ ਕੀਤਾ ਅਤੇ ਜੈਸਮੀਨ ਨੇ ਇੱਕ ਸੱਚੀ ਹਮਸਫਰ ਦੀ ਤਰ੍ਹਾਂ ਉਸ ਦਾ ਹੱਥ ਫੜ ਕੇ ਉਸ ਨੂੰ ਉਸ ਦੀ ਮੰਜ਼ਿਲ ਤੱਕ ਪਹੁੰਚਾਇਆ। ਹਾਂਜੀ, ਕਿਵੇਂ ਲੱਗੀ ਤੁਹਾਨੂੰ ਅੱਜ ਦੀ ਕਹਾਣੀ? ਦੱਸੋ ਜੀ ਕਮੈਂਟਾਂ ਦੇ ਵਿੱਚ। ਜੇਕਰ ਸੱਚਮੁੱਚ ਚੰਗੀ ਲੱਗੀ, ਆਪਣੇ ਦੋਸਤਾਂ ਮਿੱਤਰਾਂ ਨੂੰ ਸ਼ੇਅਰ ਜ਼ਰੂਰ ਕਰ ਦੇਣਾ ਜੀ। ਸਾਡੀ ਕਹਾਣੀ ਸੁਣਾਉਣ ਦਾ ਮਤਲਬ ਕਿਸੇ ਦਾ ਦਿਲ ਦੁਖਾਉਣਾ ਨਹੀਂ ਹੈ। ਇਹ ਕਾਲਪਨਿਕ ਕਹਾਣੀ ਹੈ, ਸਿਰਫ ਤੁਹਾਡੇ ਮਨੋਰੰਜਨ ਦੇ ਲਈ ਬਣਾਈ ਗਈ ਹੈ। ਜੋ ਫੋਟੋਆਂ ਤੁਸੀਂ ਦੇਖਦੇ ਹੋ, ਏਆਈ ਨਾਲ ਬਣਾਈਆਂ ਗਈਆਂ ਹਨ। ਨਾਮ ਪਾਤਰਾਂ ਦੇ ਨਾਮ ਹੈ ਕਿਸੇ ਨਾਲ ਮੇਚ ਖਾਂਦੇ ਹਨ, ਸਿਰਫ ਇੱਕ ਇਤਫਾਕ ਹੈ। ਅਸੀਂ ਕਹਾਣੀ ਸਿਰਫ ਮਨੋਰੰਜਨ ਲਈ ਸੁਣਾਉਂਦੇ ਹਾਂ, ਤੁਹਾਨੂੰ ਕੁਝ ਸਿਖਾਉਣ ਦੇ ਲਈ, ਕੁਝ ਚੰਗਾ ਦੱਸਣ ਦੇ ਲਈ। ਹਾਂਜੀ, ਦਿਓ ਸਾਨੂੰ ਇਜਾਜ਼ਤ। ਚੈਨਲ ਤੇ ਨਵੇਂ ਹੋ, ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ, ਨਾਲ ਲੱਗਦੀ ਬੈਲ ਆਈਕਨ ਨੂੰ ਦਬਾ ਦਿਓ, ਜਿਸ ਨਾਲ ਸਾਡੀ ਹਰ ਇੱਕ ਨਵੀਂ ਤਾਜ਼ੀ ਵੀਡੀਓ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਕੀ ਕਹਿਣਾ ਚਾਹੋਗੇ ਤੁਸੀਂ ਜੈਸਮੀਨ ਬਾਰੇ? ਦੋ ਸ਼ਬਦ ਕਮੈਂਟਾਂ ਦੇ ਵਿੱਚ ਜ਼ਰੂਰ ਲਿਖਣਾ। ਹਾਂਜੀ, ਦਿਓ ਸਾਨੂੰ ਇਜਾਜ਼ਤ, ਧੰਨਵਾਦ।